ਭਾਬੀ, ਤੁਹਾਨੂੰ ਕੀ ਪ੍ਰੋਬਲਮ ਆ? ਪਹਿਲਾਂ ਮੈਨੂੰ ਇੰਨਾ ਦੱਸੋ।
ਕੀ ਹੋ ਗਿਆ ਤੈਨੂੰ ਹੁਣ?
ਨਾ ਤੁਹਾਨੂੰ ਨਹੀਂ ਪਤਾ ਲੱਗਾ ਕੀ ਹੋ ਗਿਆ ਤੇ ਕੀ ਨਹੀਂ?
ਮੈਨੂੰ ਨਹੀਂ ਕੁਝ ਵੀ ਪਤਾ। ਹਾਂ ਦੱਸ ਕੀ ਹੋਇਆ?
ਹਾਂ, ਕੁਛ ਨਹੀਂ ਪਤਾ ਤੁਹਾਨੂੰ। ਅੱਗ ਲਾ ਕੇ ਤੇ ਹੁਣ ਤੁਹਾਨੂੰ ਨਹੀਂ ਪਤਾ ਵੀ ਕਿੰਨੇ ਲਾਈ ਆ।
ਮੈਂ ਕਿਹੜੀ ਅੱਗ ਲਾਤੀ ਐ?
ਤਾਂ ਹੋਰ ਕੀ ਕੀਤਾ ਤੁਸੀਂ?
ਕੀ ਕੀਤਾ ਮੈਂ? ਕੀ ਕਿਹਾ?
ਜਦੋਂ ਮੈਂ ਤਿਆਰ ਹੁੰਨੀ ਸੀ, ਤੁਸੀਂ ਹੀ ਗਏ ਨਾ ਉੱਥੇ ਰਸੋਈ ਦੇ ਵਿੱਚ, ਤੁਸੀਂ ਦੇਖ ਕੇ ਤੇ ਉਧਰੋਂ ਮੰਮੀ ਨੂੰ ਜਾ ਕੇ ਬੁਲਾ ਕੇ ਲੈ ਕੇ ਆਏ ਨਾ।
ਕਿਆ ਤੇ ਮੈਂ ਮੰਮੀ ਨੇ ਇਹੀ ਕਿਹਾ ਵੀ ਤੁਸੀਂ ਇਜਾਜ਼ਤ ਦਿੱਤੀ ਹੈ ਜਾਣ ਲਈ ਕਾਲਜ, ਮੈਂ ਹੋਰ ਕੀ ਕਹਿ ਤਾ?
ਤੇ ਤੁਸੀਂ ਕੌਣ ਹੁੰਦੇ ਯਾਰ ਪੁੱਛਣ ਵਾਲੇ? ਤੁਹਾਨੂੰ ਕੀ ਆ, ਤੁਹਾਨੂੰ ਕੀ ਲੈਣਾ ਦੇਣਾ?
ਲੈ ਦੱਸ, ਕਿਉਂ ਮੈਂ ਕੁਛ ਨਹੀਂ ਹੁੰਦੀ ਐ? ਕਿਉਂ ਨਹੀਂ ਹੁੰਦੀ ਐ? ਤੂੰ ਕਿੱਦਾਂ ਬੋਲਦੀ ਐ?
ਇਜਾਜ਼ਤ ਦਿੱਤੀ ਆ ਨਾ, ਹੋ ਕੀ ਗਿਆ ਜਿਹੜਾ ਵੀ ਇਜਾਜ਼ਤ ਲੈਣ ਦੀ ਲੋੜ ਪੈ ਗਈ ਮੈਨੂੰ? ਅੱਗੇ ਨਹੀਂ ਮੈਂ ਕਾਲਜ ਜਾਨੀ?
ਤੇ ਮੈਂ ਮੰਮੀ ਨੂੰ, ਮੈਂ ਹੁਣ ਕੱਲ ਦੀ ਖਾਧੀ ਤੈਨੂੰ ਭੁੱਲ ਗਈ ਐ?
ਖਾਦੀ ਭੁੱਲ ਗਈ। ਭਾਬੀ, ਤੁਸੀਂ ਬਾਜ ਆ ਜਾਓ ਆਪਣੀਆਂ ਹਰਕਤਾਂ ਤੋਂ।
ਮੈਂ ਕੋਈ ਨੀ, ਮੈਂ ਮੰਮੀ ਨੂੰ ਆਵਾਜ਼ ਮਾਰਦੀ, ਹੁਣੇ ਮਾਰਦੀ ਮੰਮੀ ਨੂੰ ਆਵਾਜ਼।
ਆਹ ਮਾਰਦੀ ਬਾਜ, ਆਹੀ ਕੰਮ ਆਉਂਦਾ ਤੁਹਾਨੂੰ ਬਸ, ਹੋਰ ਨਹੀਂ ਕੁਛ ਵੀ।
ਮੰਮੀ ਤੇ ਨਹੀਂ ਕੀ ਗੱਲ ਕੀ ਤੂੰ ਗੱਲ ਮੇਰੇ ਵੈਸੇ ਵੈਸੇ ਕਿ ਮੰਮੀ ਨਾਲ ਗੱਲ ਕਰ ਜਿਹੜੀ ਕਰਨੀ ਹੈ ਮੰਮੀ ਨੇ
ਭਾਬੀ
ਕੀ ਗੱਲ ਹੋਈ ਰੂਬੀ ਹੁਣ?
ਤੈਨੂੰ। ਆ ਵੇਲਾ ਮੰਮੀ ਮੇਰੇ ਨਾਲ ਗੱਲ ਪਈ, ਕਹਿੰਦੀ ਤੂੰ ਜਾ ਕੇ ਮੰਮੀ ਨੂੰ ਚੁਗਲੀ ਲਾਈ ਹੈ।
ਤੇ ਭਾਬੀ ਨੇ ਹੀ ਲਾਈ ਆ, ਮੈਨੂੰ ਕਿਤੇ ਮੰਮੀ ਪਤਾ ਨਹੀਂ ਲੱਗਦਾ।
ਕੁੜੀਏ ਤੂੰ ਗੱਲ ਸੁਣ ਲੈ ਮੇਰੀ, ਤੂੰ ਫੇਰ ਉਹਦੇ ਨਾਲ ਲੜਨਾ ਸ਼ੁਰੂ ਕਰਤਾ
ਮੰਮੀ ਆਵਾ ਦਵਾ ਬਹੁਤ
ਲੜਨਾ ਸ਼ੁਰੂ ਕਰਤਾ।
ਹੈ।
ਬੋਲਣ ਲੱਗ ਪਈ ਹੈ। ਇਹਦਾ ਫਾਹਾ ਵੱਢੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਫਾਹਾ ਵੱਢੋ ਇਹਦਾ ਜਲਦੀ ਜਲਦੀ।
ਤੈਨੂੰ ਮੈਂ ਕਿੰਨੀ ਵਾਰੀ ਮਨਾ ਕੀਤਾ, ਕਿੰਨੀ ਵਾਰੀ ਮਨਾ ਕੀਤਾ ਮੈਂ ਤੈਨੂੰ?
ਉਹ ਵੱਡ ਹੋਏ ਨਾ ਭਾਬੀ, ਪਈ ਨਹੀਂ ਤੁਹਾਨੂੰ ਫਿਰ ਠੰਡ, ਚੱਲ ਜਾਣਾ ਮੈਂ ਵੀ, ਇੱਥੇ ਨਹੀਂ ਰਹਿਣ ਲੱਗੀ ਮੈਂ।
ਤੇ ਪੈਣੀ ਹੈ, ਮੈਂ ਕਿਹੜੀ ਕਹਿੰਦਾ ਹੈ, ਤੂੰ ਆਪਣੇ ਘਰ ਜਾਣਾ ਹੀ ਹੈ।
ਜਾਣਾ ਹੀ ਹੈ ਤੈਨੂੰ, ਤੈਨੂੰ ਇੱਥੇ ਘਰ ਥੋੜੀ ਬਿਠਾ ਕੇ ਰੱਖਣਾ। ਤੂੰ ਅੰਦਰ ਚਲ ਜਾ, ਮੇਰੇ ਨਾ ਐਵੇਂ ਮੇਰਾ ਦਿਮਾਗ ਨਾ ਖਰਾਬ ਕਰੀ ਜਾ। ਆਹੋ,
ਮੰਮੀ ਉਹ ਜਾ ਲੈਣ ਦੋ ਹਾਂ ਮੈਨੂੰ ਕਾਲਜ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ, ਮੈਂ ਜਿਹੜਾ ਫੈਸਲਾ ਕਰ ਲਿਆ ਬਸ ਕਰ ਲਿਆ, ਤੂੰ ਅੰਦਰ ਚੱਲ। ਆਹੋ, ਤੇਰਾ ਹੁਣ ਇਹੀ ਕੰਮ ਹੈ, ਤੂੰ ਘਰ ਦਾ ਸਾਰਾ ਕੰਮ ਨਾਲ ਰੂਬੀ ਦਾ ਕਰਾਇਆ ਕਰਨਾ ਬਸ।
ਇਹੀ ਤੇ ਇਹ ਚਾਹੁੰਦੀ ਆ। ਹਾਂ।
ਚਾਹੁੰਦੀ ਚੁੰਦੀ ਕੋਈ ਨਹੀਂ, ਚੱਲ ਅੰਦਰ ਤੂੰ।
ਦੇਖ ਲੈ ਮਾਤਾ ਕਿੱਡੀ ਇਹਦੀ ਜਵਾਨ ਨਿਕਲ ਗਈ ਹੈ।
ਆਹੋ, ਜ਼ਬਾਨ ਇਹਦੀ ਕਰ ਲੈਣੀ ਹੈ ਮੈਂ ਸੈੱਟ, ਇਹ ਕੀ ਕਹਿੰਦੀ ਹੈ।
ਬਾਹਰਲਾ ਇਨਸਾਨ ਦੇਖਣ ਵਾਲਾ ਕਹੂਗਾ ਕਿੱਦਾਂ ਭਰਜਾਈ ਨਾਲ ਲੜਨ ਡਈ ਹੈ, ਫਿਰ ਕੋਈ ਕਰਦਾ?
ਆਹੋ,
ਉਹਨੇ ਕਹਿਣਾ ਅੱਗੇ ਜਾ ਕੇ ਵੀ ਇੱਦਾਂ ਲੜੂਗੀ।
ਕੋਈ ਨਾ ਰੂਬੀ, ਕਰਦੀ ਆ ਇਹਨੂੰ ਮੈਂ ਸੈੱਟ ਇਹਨੂੰ, ਜਿਹੜਾ ਮੈਂ ਜ਼ਿਆਦਾ ਭੂਹੇ ਚੜਾਇਆ ਸੀ ਨਾ।
ਹਾਂ
ਆਹੋ, ਤੇ ਤੂੰ ਇੱਦਾਂ ਕਰ, ਕੰਮ ਕਰ ਲਾ, ਨਾਲੇ ਉੱਪਰ ਇੰਨਾ ਗੰਦ ਪਿਆ ਇਹਨੂੰ ਕਹਿ ਕੇ ਤੇ ਉੱਤੇ ਝਾੜੂ ਪੋਚਾ ਲਵਾ ਲਾ ਇਹਦੇ ਕੋਲੋਂ।
ਮੰਮੀ ਮੈਂ ਜੇ ਕਿਹਾ ਤੇ ਮੈਨੂੰ ਬੋਲਣੇ ਤੁਸੀਂ ਕਿਉਂ, ਮੈਂ ਤੇ ਮੈਂ ਕਿਹਾ ਨਿਆਣੇ ਗਏ ਸਕੂਲ ਭੇਜੇ, ਹੁਣ ਮੈਂ ਨਾਸ਼ਤਾ ਕਰਾਂ, ਤੁਹਾਨੂੰ ਵੀ ਭੁੱਖ ਲੱਗੀ ਹੋਣੀ।
ਕੋਈ ਗੱਲ ਨਹੀਂ, ਨਹੀਂ ਨਹੀਂ ਕੋਈ ਨਹੀਂ, ਤੂੰ ਇੱਕ ਵਾਰੀ ਇਹਨੂੰ ਕਹਿ, ਫੇਰ ਦੇਖਦੀ ਆ ਮੈਂ ਕੀ ਕਹਿੰਦੀ।
ਉਹਨੂੰ ਇਹ ਥੋੜਾ ਪਤਾ ਵੀ ਕਿਸੇ ਨੂੰ ਭੁੱਖ ਲੱਗੀ ਕਿ
ਨਾਲੇ ਮੈਂ ਕੀਤਾ ਸੀ ਤੇਰੀ ਆਂਟੀ ਨੂੰ ਫੋਨ, ਉਹ ਭੈਣ ਜੀ ਕਹਿੰਦੇ ਮੈਂ ਠਹਿਰ ਕੇ ਫੋਨ ਕਰਦੀ ਆ ਫਿਰ ਤੁਹਾਨੂੰ ਪਤਾ ਕਰਕੇ।
ਅੱਛਾ ਕੀ ਕਹਿੰਦੇ ਆਂਟੀ? ਚਲੋ ਠੀਕ ਹੈ, ਚਲੋ ਵਧੀਆ, ਚੱਲ ਨਿਕਲੇ ਜਲਦੀ ਜਲਦੀ ਕੰਮ ਨਿਬੜੇ।
ਆਹ ਆਹ ਚੱਲ ਠੀਕ ਆ, ਇਹਨੂੰ ਕਹਿ ਇੱਕ ਵਾਰੀ ਉੱਪਰ ਜਾ ਕੇ ਇਹਨੂੰ ਕਹਿ ਸਾਫ਼ ਸਫਾਈ ਕਰ।
ਆਹ ਠੀਕ ਹੈ,
ਆਹੋ, ਫੇਰ ਮੈਂ ਦੇਖਦੀ ਆ ਜੇ ਨਹੀਂ ਕਰਦੀ ਤੇ।
ਚਲੋ।
ਹਾਂਜੀ ਹਾਂਜੀ ਭੈਣ ਜੀ। ਅੱਛਾ ਅੱਛਾ ਅੱਛਾ, ਤੇ ਘਰ ਬਾਰ ਕਿੱਦਾਂ ਦਾ ਉਹਨਾਂ ਦਾ? ਅੱਛਾ ਅੱਛਾ, ਚਲੋ ਇਹ ਮੈਨੂੰ ਇਹੀ ਆ ਵੀ ਘਰ ਬਾਰ ਵਧੀਆ ਹੋਵੇ ਤੇ ਮੁੰਡਾ ਵੀ ਸਾਊ ਜਿਹਾ ਹੀ ਹੋਵੇ। ਆਹੋ।
ਮੈਂ ਤੇ ਸੋਚਿਆ ਸੀਗਾ ਵੀ ਕਾਲਜ ਜਾਊਂਗੀ ਅੱਜ ਤੇ ਮਨ ਹੋਰ ਹੀ ਹੋ ਜਾਊਗਾ, ਪਰ ਆ ਭਾਬੀ ਨੇ ਇੱਕ ਨਵਾਂ ਹੀ ਪੰਗਾ ਪਾਤਾ ਆ। ਇਹ ਭਾਬੀ ਨੇ ਨਹੀਂ ਬਾਜ ਆਉਣਾ ਆਪਣੀਆਂ ਹਰਕਤਾਂ ਤੋਂ। ਮੰਮੀ ਨੂੰ ਵੀ ਪਤਾ ਨਹੀਂ ਕੀ ਹੋ ਗਿਆ ਆ, ਇਹਨਾਂ ਨੂੰ ਵੀ ਨਹੀਂ ਸਮਝ ਲੱਗਣ ਦੀ। ਇੰਨਾ ਮੈਂ ਸਮਝਾਉਣੀ ਆ ਕਿਤੇ, ਤਾਂ ਵੀ ਨਹੀਂ ਇਹਨਾਂ ਨੂੰ ਸਮਝ ਲੱਗਣ ਦੀ। ਮੈਨੂੰ ਕਹਿੰਦੇ ਕੰਮ ਕਰ। ਦੱਸ ਵੀ ਮੈਂ ਇੰਨੀ ਹਨਾ ਮਿਹਨਤ ਕੀਤੀ ਆ, ਤਿੰਨ ਸਾਲ ਹੋ ਗਏ ਮੈਨੂੰ ਲੱਗੀ ਨੂੰ, ਤੇ ਹੁਣ ਲਾਸਟ ਸਮੈਸਟਰ ਆ, ਵੀ ਇੰਨਾ ਕੀ ਤੁਸੀਂ ਕਰ ਲਵੋ ਵੀ ਮੈਨੂੰ ਪੇਪਰ ਹੀ ਪਾਉਣ ਦਵੋ, ਕੀ ਫਾਇਦਾ ਹੋਣਾ ਮੇਰਾ? ਹਾਂ, ਕਿਹੜੀ ਮਾੜੀ ਘੜੀ ਨੂੰ ਮੈਂ ਗਈ ਉੱਧਰ ਨੋਟਸ ਲੈਣ ਤੇ ਕਿਹੜੀ ਮਾੜੀ ਘੜੀ ਨੂੰ ਉਹ ਟੱਕਰ ਗਿਆ ਮੈਨੂੰ।
ਠੀਕ ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਮੰਮੀ, ਤੁਸੀਂ ਗੱਲ ਤੇ ਤੋਰ ਲਈ ਆ, ਪਹਿਲਾਂ ਇੱਕ ਵਾਰੀ ਇਹਨੂੰ ਤਾਂ ਪੁੱਛ ਲਓ, ਜਿੱਦਾਂ ਦੇ ਇਹਦੇ ਲੱਛਣ ਆ, ਪਤਾ ਕੀ ਕਰ ਬੈਠੇ।
ਇਹਨੂੰ ਇਹਨੂੰ ਕੀ ਪੁੱਛਣਾ?
ਨਹੀਂ ਮੰਮੀ, ਫਿਰ ਵੀ ਚੱਲ ਇੱਕ ਵਾਰ ਦਿਖਾ ਲਿਓ ਮੁੰਡਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੈ।
ਇਹਨੂੰ ਨਹੀਂ ਮੈਂ ਪੁੱਛਣਾ ਹੈਗਾ।
ਨਹੀਂ ਮੰਮੀ, ਚਲੋ ਫਿਰ ਵੀ।
ਜੇ ਤੇ ਮਤਲਬ ਇਹ ਮੰਨ ਗਈ ਠੀਕ ਆ, ਜੇ ਨਹੀਂ ਮੰਨੀ ਤਾਂ ਫਿਰ ਧੱਕੇਸ਼ਾਹੀ ਨਾਲ ਹੀ ਇਹਦਾ ਮੈਂ ਵਿਆਹ ਕਰਨਾ ਹੁਣ।
ਹੂੰ।
ਕੋਈ ਗੱਲ ਨਹੀਂ, ਆ ਲੈਣ ਦੇ ਜਰਾ ਕੁ ਫੋਟੋਆਂ ਫੋਟੋ ਤੇ ਫਿਰ ਮੈਂ ਇਹਨੂੰ ਵੀ ਦਿਖਾ ਲੈਂਦੀ ਆ ਇੱਕ ਵਾਰੀ, ਇਹਦਾ ਫਿਰ ਦੇਖ ਲੈਂਦੇ ਹਾਂ ਇਹ ਕੀ ਕਹਿੰਦੀ ਆ।
ਚਲੋ। ਆਹੋ, ਹੋਰ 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 ਕੀ ਕਰਨਾ, ਬੜਾ ਔਖਾ ਕੀਤਾ ਇਹਨੇ ਸਾਨੂੰ।
ਆਹੋ ਹਾਂ, ਤੇ ਨਾਲੇ ਬਾਹਰ ਵਾਲਿਆਂ ਨੂੰ ਵੀ ਦੱਸਣਾ ਕਿ ਨਹੀਂ?
ਨਹੀਂ ਨਹੀਂ, ਇਹ ਤਾਂ ਆਪਣੇ ਮੁੰਡੇ ਨੂੰ ਵੀ ਦੱਸੋ, ਉਹਨਾਂ ਵੀ ਗੱਲ ਕਰੋ। ਉਹ ਤਾਂ ਮੈਨੂੰ ਪੁੱਛਦਾ ਰਹਿੰਦਾ ਹਾਂ ਕੀ ਗੱਲ ਹੈ।
ਹਾਂ,
ਮੈਂ ਕਿਹਾ ਚਲੋ।
ਲੈ ਮੈਨੂੰ ਲੱਗਦਾ ਫੋਟੋਆਂ ਆ ਹੀ ਗਈਆਂ।
ਅੱਛਾ। ਆਹੋ।
ਲੈ ਦੇਖਾਂ ਹਾਂ, ਇਹ ਆ ਮੁੰਡਾ।
ਹਾਂ, ਮੁੰਡਾ ਤੇ ਸਹੀ ਹੈ ਤਾਂ। ਚਲੋ ਜੇ ਮੰਨ ਦੇਖਣ ਨੂੰ ਠੀਕ ਹੈ, ਪੜ੍ਹਿਆ ਲਿਖਿਆ, ਚਲੋ ਫੈਮਿਲੀ ਚੰਗੀ ਹੈ।
ਆਹੋ, ਦੇਖਣੇ ਨੂੰ ਤਾਂ ਠੀਕ ਹੀ ਲੱਗਦਾ। ਹੂੰ।
ਜੋਬ ਕੀ ਕਰਦਾ ਮੰਮੀ?
ਪਤਾ ਨਹੀਂ ਜੌਬ ਦਾ ਤਾਂ ਇੰਨਾ ਵੀ ਨਹੀਂ ਦੱਸਿਆ ਨਹੀਂ ਵੀ ਕਹਿੰਦੇ ਆ ਅਪਲਾਈ ਕੀਤਾ ਆ ਤੇ ਅੱਗੇ ਦੇਖੋ, ਹਜੇ ਤੱਕ ਤੇ ਨਹੀਂ ਕੁਛ ਵੀ ਕਰਦਾ।
ਚਲੋ ਠੀਕ ਹੈ, ਚਲੋ ਫਿਰ ਵੀ ਚਲੋ।
ਪੈਲੀ ਬੰਨਾ ਵੀ ਹੈਗਾ ਆ।
ਚੱਲ ਪੈਲੀ ਬੰਨਾ ਤਾਂ ਅਸੀਂ ਵੀ ਕਹਿੰਦੇ ਚਲੋ ਹੈਗਾ, ਪਰ ਫਿਰ ਵੀ ਚਲੋ ਅੱਗੇ ਤੁਹਾਡੀ ਮਰਜ਼ੀ ਹੈ ਕਿੱਦਾਂ ਕਰਨਾ ਕਿੱਦਾਂ ਨਹੀਂ।
ਹਾਂ ਤੇ
ਇੱਕ ਵਾਰੀ ਇਹਨੂੰ ਜ਼ਰੂਰ ਪੁੱਛ ਲਓ, ਮੈਨੂੰ ਬਹੁਤ ਡਰ ਲੱਗਦਾ ਮੰਮੀ, ਐਵੇਂ ਕਿਤੇ ਉਹ ਨਾ ਨਾ ਗੱਲ ਹੋਵੇ ਪ ਭਰੀ ਸਭਾ 'ਚ ਸਾਡੀ ਬੇਇੱਜ਼ਤੀ ਹੋਵੇ।
ਹਾਂ, ਨਹੀਂ ਕੋਈ ਨਹੀਂ। ਆਹੋ, ਨਹੀਂ ਨਹੀਂ ਕੋਈ ਨਹੀਂ, ਇਹਨੂੰ ਇਹਨੂੰ ਨਹੀਂ ਨਹੀਂ ਇਹਨੂੰ ਦਿਖਾ ਕੇ ਹੀ ਕਰਾਂਗੇ ਅੱਗੇ ਜੋ ਵੀ ਕੁਛ ਕਰਨਾ ਨਾ, ਇਹਦੇ ਨਾਲ ਮੈਂ ਗੱਲ ਕਰ ਲੈਂਦੀ ਆ।
ਹਾਂ ਜੋ ਵੀ, ਹਾਂ ਉਹਨੂੰ ਇੱਕ ਵਾਰੀ ਐ ਨਾ ਕਿ ਟਣਕ ਕੇ ਗੱਲ ਕਰ ਲਿਓ ਤੁਸੀਂ।
ਆਹੋ, ਹੁਣ ਹੈ ਕਿੱਥੇ ਆ ਇਹ?
ਅੰਦਰ ਹੀ ਆ, ਮੈਂ ਕਿਹਾ ਸੀ, ਮੈਂ ਕਿਹਾ ਉੱਪਰ ਝਾੜੂ ਪੋਚਾ ਕਰ ਦੇ, ਕਹਿੰਦੀ ਮੈਂ ਨਹੀਂ ਕਰਨਾ ਕੁਰਨਾ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਮੇਰਾ ਤਾਂ ਆਖਾ ਲੱਗਣਾ ਹੀ ਨਹੀਂ ਇਹਨੇ।
ਚੱਲ ਦੇਖਦੇ ਆ ਕੀ ਕਰਦੀ ਆ ਇਹ।
ਹਾਂ ਚਲੋ, ਚੱਲ ਮੈਂ ਵੀ ਦੇਖਾਂ ਕੀ ਕਰੀਏ, ਹੁਣ ਕੰਮ ਕਰਨ ਵਾਲਾ ਪਿਆ।
ਆਹੋ।
ਪ੍ਰੀਤੀ ਆਏ ਨੀ ਭੈਣ ਜੀ, ਤੂੰ ਕੀਤਾ ਨੀ ਉਹਨਾਂ ਨੂੰ ਫੋਨ ਅਜੇ?
ਕੀਤਾ ਸੀ ਮੈਂ ਮੰਮੀ ਨੂੰ ਫੋਨ, ਦੋ ਵਾਰੀ ਫੋਨ ਕਰਤਾ, ਰਾਤੀ ਵੀ ਕੀਤਾ ਸੀ ਮੈਂ ਫੋਨ।
ਹਾਂ, ਤੈਨੂੰ ਪਤਾ ਵੀ ਅਸੀਂ ਜਾਣਾ ਵੀ ਆ। ਹਾਂ।
ਉਹ ਨਾ ਉਧਰ ਦੀਦੀ ਦੀ ਕੁੜੀ ਬਿਮਾਰ ਜਿਹੀ ਆ, ਨਾਲੇ ਮੁੰਡਾ ਬੜਾ ਤੰਗ ਕਰਦਾ ਆ।
ਅੱਛਾ।
ਤੁਹਾਨੂੰ ਪਤਾ ਤਾਂ ਹੈ, ਪਹਿਲਾਂ ਤਾਂ ਉਹੀ ਨੀ ਖਹਿੜਾ ਛੱਡਦੀ ਹੈਗੀ ਮੰਮੀ ਦਾ, ਆਣ ਹੀ ਨੀ ਦਿੰਦੀ ਇੱਧਰ।
ਹਮ, ਨਹੀਂ।
ਉਹਨੂੰ ਨੀ ਪਤਾ ਇੱਧਰ ਪ੍ਰਾਹੁਣੇ ਆਏ ਆ।
ਹਾਂ, ਪਤਾ ਵੀ ਜਾਣਾ ਵੀ ਅਸੀਂ।
ਹਾਂ। ਮੰਮੀ ਵੀ, ਮੰਮੀ ਨੂੰ ਨੀ ਪਤਾ ਹੈਗਾ ਜਾਣਾ ਆ ਉੱਧਰ। ਮੰਮੀ ਆ ਗਏ, ਚੁੱਪ ਕਰਦੇ ਹੁਣ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਆ?
ਮੈਂ ਤਾਂ ਤੁਹਾਨੂੰ ਰਾਤ ਦੀ ਉਡੀਕੀ ਜਾਂਦੀ। ਹਾਂਜੀ ਠੀਕ ਆ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਦੱਸੋ ਕਿੱਦਾਂ?
ਹਾਂ ਠੀਕ ਆ, ਮੈਂ ਤਾਂ ਬਹਿ ਜਾਓ।
ਕੋਈ
ਮੈਂ ਤਾਂ ਤੁਹਾਨੂੰ ਰਾਤ ਦੀ ਉਡੀਕਣ ਡਈ, ਮੈਂ ਕਿਹਾ ਚੱਲ ਅਸੀਂ ਬਹਿ ਕੇ ਭੈਣਾਂ ਭੈਣਾਂ ਗੱਲਾਂ ਕਰਾਂਗੇ ਤੇ ਤੁਸੀਂ ਰਾਤੀ ਆਏ ਨਹੀਂ।
ਇੱਧਰ ਬਹਿ ਜਾ।
ਉਹ ਕੀ ਕਰਾਂ ਹੁਣ, ਕੀ ਦੱਸਾਂ ਤੁਹਾਨੂੰ, ਇਹ ਕਿਹੜਾ ਹਾਲ ਪੁੱਛਦੀ ਆ ਮੇਰਾ, ਪੁੱਛੋ ਇਹਨੂੰ।
ਹੂੰ। ਕਿਉਂ ਕਿਉਂ ਨਹੀਂ ਪੁੱਛਦੀ ਹਾਲ ਪ੍ਰੀਤੀ ਤੂੰ?
ਹੋਰ ਇਹਨੇ ਕਦੀ ਨਹੀਂ ਪੁੱਛਿਆ ਕੀ ਹਾਲ ਆ ਮੰਮੀ ਤੇਰਾ, ਕੀ ਨਹੀਂ ਹੈ। ਉਹ ਉਧਰ ਕੀ ਕਰਾਂ, ਦੂਸਰੀ ਦੇ ਨਿਆਣੇ ਬੜੇ ਤੰਗ ਕਰਦੇ ਆ, ਕੁੜੀ ਵੀ ਨਹੀਂ ਠੀਕ ਤੇ ਮੁੰਡਾ ਵੀ ਬੜਾ ਜਿੱਦੀ ਆ, ਤਾਂ ਕਰਕੇ ਮੈਨੂੰ ਹੋ ਗਿਆ ਲੇਟ, ਨਹੀਂ ਤਾਂ ਮੈਂ ਆ ਜਾਣਾ ਸੀ ਰਾਤੀ।
ਹੂੰ। ਹੂੰ। ਆਹੋ ਇਹ ਆ ਵੀ ਸਾਰੇ ਪਾਸੇ ਦੇਖਣੇ ਪੈਂਦੇ ਆ।
ਹਾਂ ਇਹ ਤਾਂ ਹੈ। ਹੋਰ ਸੁਣਾਓ, ਬੜੀ ਤਿਆਰੀ ਕਰ ਲਈ, ਚੱਲੇ ਆ ਤੁਸੀਂ?
ਹਾਂਜੀ। ਹੋਰ ਚੱਲੇ ਆਪਾਂ, ਰਾਤ ਦੇ ਆਏ ਸੀਗੇ, ਫਿਰ ਵਹੁਟੀ ਵੀ ਹੈਨੀ ਘਰ।
ਨਾ ਨਾ, ਰਹੋ ਤੁਸੀਂ।
ਨਹੀਂ ਨਹੀਂ ਰਹਿਣਾ ਨਹੀਂ, ਰਾਤ ਰਹਿ ਲਿਆ ਆ।
ਨਹੀਂ ਨਹੀਂ, ਹੁਣ ਚੱਲ ਮੈਂ ਆਈ ਆ, ਬੈਠਾਂਗੇ, ਗੱਲਬਾਤ ਕਰਾਂਗੇ ਰਾਤੀ।
ਚਲੋ ਕੋਈ ਨਹੀਂ, ਕਰ ਲੈਂਦੇ ਗੱਲਾਂ ਬਾਤਾਂ ਵੀ, ਗੱਲਾਂ ਬਾਤਾਂ ਕਰਨ ਵਾਸਤੇ ਹੀ ਮੈਂ ਰੁਕੀ ਆ।
ਆਹੋ ਰਹਿ, ਹੁਣ ਮੈਂ ਜਾਣ ਨਹੀਂ ਦੇਣਾ, ਹੁਣ ਤੁਸੀਂ ਸਵੇਰੇ ਹੀ ਜਾਇਓ।
ਨਹੀਂ ਨਹੀਂ ਕੋਈ ਨਹੀਂ, ਤੁਹਾਡੇ ਕੋਲ ਹੀ ਗੱਲਾਂ ਬਾਤਾਂ ਕਰਕੇ ਫੇਰ ਹੀ ਜਾਊਂਗੀ ਮੈਂ।
ਆਹੋ। ਹਾਂ ਠੀਕ ਆ, ਠੀਕ ਆ।
ਤੇ ਮੈਂ ਤਾਂਹੀਓ ਤਾਂ ਗਈ ਨਹੀਂ, ਮੈਂ ਕਿਹਾ ਚੱਲ ਮਿਲ ਕੇ ਜਾਂਦੀ ਆ, ਆ ਹੀ ਜਾਣਾ ਭੈਣ ਜੀ ਨੇ।
ਅੱਛਾ ਅੱਛਾ।
ਨਾ ਪੁੱਤ, ਡਿੱਗ ਜਾਣਾ ਭਲੇ।
ਆਹੋ ਮੈਂ ਕਿਹਾ ਚੱਲ ਹੁਣ ਮੈਂ ਜਾਇਆ ਮਸੀ ਟਾਈਮ ਨਿਕਲਿਆ, ਉਹਨਾਂ ਨੂੰ ਉੱਧਰ ਬਿਠਾਇਆ ਤੇ ਮੈਂ ਕਿਹਾ ਮੈਂ ਜਾਵਾਂ, ਭੈਣ ਜੀ ਨੇ ਕਹਿਣਾ ਆਈ ਵੀ ਨਹੀਂ ਗੀ।
ਹਾਂਜੀ।
ਮੈਂ ਆਈ ਹੂੰ ਤੇ ਦੱਸ ਬੜੀ ਵੀ ਨਹੀਂ ਇੱਥੇ।
ਹਾਂਜੀ ਹਾਂਜੀ ਹਾਂ, ਮੈਂ ਤਾਂ ਕਹਿਣ ਦੀ, ਆਹੋ ਮੈਂ ਯਾਦ ਕਰਦੀ ਸੀਗੀ ਰਾਤੀ ਵੀ ਤੁਹਾਨੂੰ।
ਉਹੀ ਤਾਂ ਹੈ ਨਾ, ਮੈਂ ਕਿਹਾ ਚੱਲ ਇਹ ਹੀ ਫੋਨ ਕਰ ਲੈ, ਇਹ ਵੀ ਨਹੀਂ ਫੋਨ ਕਰਦੀ, ਬੰਦਾ ਹਾਲ ਚਾਲ ਹੀ ਪੁੱਛਿਆਂ ਦਾ।
ਹਾਂ। ਹੂੰ।
ਕੀ ਕਰਨਾ।
ਹਾਂ ਨਹੀਂ ਪ੍ਰੀਤੀ, ਕੀ ਗੱਲ ਤੈਨੂੰ, ਮੰਮੀ ਆ ਤੇਰੀ, ਕਿਉਂ ਇਦਾਂ ਦੇ ਨਾ ਮੈਨੂੰ ਸ਼ਿਕਾਇਤਾਂ ਲਾਉਣ ਦੇ ਤੇਰੀਆਂ।
ਹਾਂ ਹੋਰ ਕੀ, ਹੋਰ ਕਿਹਨੂੰ ਦੱਸਣਾ, ਤੁਹਾਨੂੰ ਹੀ ਦੱਸਣਾ ਹੁਣ ਮੈਂ।
ਨਾ ਮੈਂ ਕਰਦੀ ਆ ਫੋਨ, ਮੰਮੀ ਚੱਕਦੇ ਹੀ
ਆਹੋ ਨਹੀਂ ਮੈਨੂੰ ਹੀ
ਹਾਂ
ਨਹੀਂ ਸੀ।
ਦੱਸਣਾ, ਹੋਰ ਕੀ ਆ।
ਹਾਂ ਬੜਾ ਔਖਾ ਆ ਭੈਣ ਜੀ, ਗੋਡੇ ਬੜੇ ਦੁਖਦੇ ਆ ਇੱਕ, ਕੀ ਕਰਾਂ ਹੈ ਕੰਮ ਕਰਕੇ।
ਏਦਾਂ ਨੀ ਕਰੀਦਾ ਹੁੰਦਾ, ਇਹੀ ਤੇਰੀ ਮੰਮੀ ਆ ਹੁਣ। ਮੈਂ ਨੀ ਮੰਮੀ ਹੈਗੀ, ਇਹੀ ਮੰਮੀ ਆ, ਤੇ ਗੋਡਿਆਂ ਦੀ ਮਾਲਿਸ਼ ਮੁਲਸ਼ ਕਰਿਆ ਕਰ।
ਆਹ।
ਅਮਨ, ਲੈ ਮੇਰੀ ਧੀ ਤੇ ਲੱਗੀ ਝਾੜੂ ਲਾਣ ਹੈ, ਬੋਲਦੀ ਨਹੀਂ।
ਤੁਸੀਂ ਕੀ ਲੈਣ ਆ ਗਏ ਹੁਣ ਇੱਥੇ ਮੇਰੇ ਪਿੱਛੇ? ਹਾਂ
ਮੈਂ ਤੈਨੂੰ ਕੁਛ ਦਿਖਾਣ ਆਈ ਆ, ਲੈਣ ਕੀ ਆਈ ਆ ਮੈਂ?
ਮੰਮੀ ਪਰੇ ਹੋ ਜਾਓ, ਮੈਂ ਨਹੀਂ ਤੁਹਾਡੀ ਕੋਈ ਵੀ ਗੱਲ ਸੁਣਨੀ।
ਹੈਂ ਲੈ ਮੇਰੀ ਧੀ ਇੰਨੀ ਨਾਰਾਜ਼ ਆ। ਦੇਖ ਅਮਨ, ਗੱਲ ਸੁਣ ਮੇਰੀ, ਤੂੰ ਐਵੇਂ ਨਾ ਨਾਰਾਜ਼ ਹੋ, ਤੈਨੂੰ ਪਤਾ ਤੇਰੀ ਭਾਬੀ ਕਿੱਦਾਂ ਦੀ ਹੈ।
ਉਹ ਮੰਮੀ ਬਸ ਕਰੋ ਹੁਣ, ਤੁਸੀਂ ਆ ਜਾਓ ਉੱਤੇ ਪਰਦੇ ਪਾਉਣ, ਪਰੇ ਹੋ ਜਾਓ ਯਾਰ, ਮੈਨੂੰ ਨਹੀਂ ਪਤਾ।
ਨਾਲੇ ਪਰਦੇ ਪੁਰਦੇ ਵਾਲੀ ਕੋਈ ਗੱਲ ਨਹੀਂ ਆ, ਦੇਖ ਉਹ ਵੀ ਆਪਣੇ ਵੱਲੋਂ ਸੱਚੀ ਹੈ। ਤੈਨੂੰ ਉਦਣ ਕਿੰਨੇ ਜਣਿਆਂ ਨੇ ਰਸਤੇ 'ਚ ਦੇਖਿਆ ਹੋਊਗਾ। ਹੈਂ
ਮੰਮੀ ਪਹਿਲਾਂ ਮੇਰੀ ਇੰਨੀ ਤੇ ਗੱਲ ਸੁਣੋ ਤੁਸੀਂ। ਭਾਬੀ ਨੂੰ ਮੈਂ ਮੁੰਡੇ ਨਾਲ ਦਿਸ ਗਈ ਖੜੀ, ਉਹਨੂੰ ਉਦੋਂ ਨਹੀਂ ਮੈਂ ਦਿਸੀ ਜਦੋਂ ਮੈਂ ਜੱਸ ਕੋ ਨੋਟਸ ਲੈਣ ਨਹੀਂ ਹੈਗੀ। ਉਹ ਜਾਣ ਕੇ ਕਰਦੀ ਆ ਮੰਮੀ, ਤੁਹਾਨੂੰ ਸਮਝ ਹੀ ਨਹੀਂ ਲੱਗਣ ਦੀ ਇੰਨੀ ਗੱਲ ਦੀ।
ਚੱਲ ਕੋਈ ਨਾ, ਤੂੰ ਛੱਡ। ਮੈਂ ਤੈਨੂੰ ਕਦੀ ਕੋਈ ਚੰਗੀ ਮਾੜੀ ਗੱਲ ਕਹੀ ਸੀ ਪਹਿਲਾਂ? ਹੈਂ
ਤੇ ਹੁਣ ਤੇ ਕਹਿੰਦੇ ਆ ਨਾ ਅੰਮਾ, ਜਦੋਂ ਮੇਰੀ ਗਲਤੀ ਵੀ ਹੈ ਨੀ ਗੀ।
ਚੱਲ ਚੱਲ ਚੁੱਪ, ਚੱਲ ਤੂੰ ਚੁੱਪ ਕਰ, ਐਵੇਂ ਨਾ ਟੈਨਸ਼ਨ ਲੈ। ਇਹ ਦੇਖ, ਉਹਨੇ ਨਾ ਆਂਟੀ ਤੇਰੀ ਨੇ ਫੋਟੋਆਂ ਭੇਜੀਆਂ ਮੁੰਡੇ ਦੀਆਂ,
ਕਿਹੜੇ ਮੁੰਡੇ ਦੀਆਂ ਫੋਟੋਆਂ ਭੇਜੀਆਂ?
ਤੇਰੇ ਰਿਸ਼ਤੇ ਦੀ ਗੱਲ ਤੋਰੀ ਸੀ ਮੈਂ। ਦੇਖ ਮੁੰਡਾ ਜਰਾ, ਫੋਟੋਆਂ ਤਾਂ ਦੇਖ।
ਯਾਰ ਮੰਮੀ ਤੁਸੀਂ ਮੈਨੂੰ ਪਤਾ ਲੱਗ ਗਿਆ ਤੁਸੀਂ ਕਿਉਂ ਆਏ ਆ ਇੱਥੇ।
ਉਹ ਨਾ ਤੂੰ ਐਵੇਂ ਨਾ ਟੈਨਸ਼ਨ ਲੈ, ਮੁੰਡਾ ਤਾਂ ਦੇਖ ਪਹਿਲਾਂ।
ਮੰਮੀ ਮੈਂ ਨਹੀਂ ਦੇਖਣਾ, ਮੈਂ ਮੈਂ ਤੁਹਾਨੂੰ ਕਹਿ ਤਾ ਨਾ ਮੈਂ ਨਹੀਂ ਵਿਆਹ ਕਰਾਉਣਾ ਹਲੇ, ਮੈਂ ਪੜ੍ਹਨਾ ਆ। ਮੰਮੀ ਯਾਰ ਕੀ ਹੋ ਗਿਆ ਤੁਹਾਨੂੰ?
ਚੱਲ ਕੋਈ ਨਹੀਂ, ਪੜ੍ਹ ਲਈ ਤੂੰ, ਤੂੰ ਮੁੰਡੇ ਦੀ ਫੋਟੋ ਤਾਂ ਦੇਖ ਲੈ ਇੱਕ ਵਾਰੀ।
ਮੈਂ ਨਹੀਂ ਮੰਮੀ ਕਿਸੇ ਮੁੰਡੇ ਦੀ ਫੋਟੋ ਦੇਖਣੀ, ਮੈਨੂੰ ਪਤਾ ਲੱਗ ਗਿਆ ਹੁਣ ਤੁਸੀਂ ਇੱਥੇ ਕਿਉਂ ਆਏ ਆ। ਚੱਲ ਜਾਓ ਇੱਥੋਂ। ਹਾਂ
ਅੱਛਾ ਤੂੰ ਇੱਧਰ ਗੱਲ ਤੇ ਸੁਣ ਮੇਰੀ, ਗੱਲ ਸੁਣ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਤੂੰ ਫੋਟੋ ਤਾਂ ਦੇਖ, ਇਹ ਵਿਆਹ ਵੀ ਤੇਰਾ ਕਰਨਾ ਹੀ ਆ ਇੱਕ ਦਿਨ, ਕਰਨਾ ਨਹੀਂ?
ਮੰਮੀ, ਮੈਂ ਏਦਾਂ ਹੀ ਕਿੱਦਾਂ ਕਿਸੇ ਨਾਲ ਵੀ ਵਿਆਹ ਕਰਾ ਲਵਾਂ? ਮੇਰੀ ਆਪਣੀ ਕੋਈ ਚੋਇਸ, ਆਪਣੀ ਕੋਈ ਮਰਜ਼ੀ ਨਹੀਂ ਹੈਗੀ?
ਚੱਲ ਤੂੰ ਦੱਸ, ਤੂੰ ਕਿੱਦਾਂ ਦਾ ਚਾਹੁੰਦੀ ਫੇ? ਪਹਿਲਾਂ ਇਹ ਦੱਸ ਤੂੰ ਮੈਨੂੰ।
ਕਿੱਦਾਂ ਦਾ ਚਾਹੁੰਦੀ ਆ?
ਹੈਂ?
ਯਾਰ ਮੰਮੀ, ਜਿੱਦਾਂ ਤੁਸੀਂ ਸੋਚਦੇ ਨਾ ਉਦਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਕਿਸੇ ਮੁੰਡੇ ਨਾਲ ਮੇਰੀ ਗੱਲਬਾਤ ਨਹੀਂ ਹੈਗੀ, ਪਰ ਮੇਰਾ ਵੀ ਤਾਂ ਦਿਲ ਕਰਦਾ ਨਾ ਵੀ ਹਾਂ ਜਿਹਦੇ ਨਾਲ ਮੈਂ ਸਾਰੀ ਜ਼ਿੰਦਗੀ ਕੱਢਣੀ ਉਹ ਮੇਰੀ ਮਨਪਸੰਦ ਦਾ ਹੋਵੇ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਤੂੰ ਇਦਾਂ ਕਰ, ਕੋਈ ਗੱਲ ਨਹੀਂ, ਤੂੰ ਐਵੇਂ ਨਾ ਟੈਨਸ਼ਨ ਲਈ ਜਾ। ਜੇ ਤੂੰ ਆਪਣੀ ਮਰਜ਼ੀ ਨਾਲ ਦੇਖਣਾ ਆ ਤਾਂ ਤੈਨੂੰ ਅਸੀਂ ਮਿਲਾਵਾਂਗੇ ਵੀ, ਦੇਖ ਸੁਣ ਲਈ। ਤੂੰ ਪਹਿਲਾਂ ਫੋਟੋ ਤਾਂ ਦੇਖ ਲੈ ਮੁੰਡੇ ਦੀ, ਜੇ ਤੈਨੂੰ ਪਸੰਦ ਹੋਊਗਾ ਤਾਂ ਫੇਰ ਹੀ ਅੱਗੇ ਗੱਲ ਤੋਰਨੀ ਆ।
ਮੰਮੀ, ਮੈਂ ਇੱਕ ਸ਼ਰਤ ਤੇ ਆ ਰਿਸ਼ਤੇ ਨੂੰ ਤੁਹਾਨੂੰ ਹਾਂ ਕਹਿਣੀ ਆ।
ਅੱਛਾ, ਇੱਥੇ ਵੀ ਸ਼ਰਤ ਆ ਹੁਣ?
ਤੇ ਮੰਮੀ ਹੋਵੇ ਨਾ ਹੁਣ।
ਚੱਲ ਦੱਸ ਕੀ ਸ਼ਰਤ ਆ ਤੇਰੀ, ਤੂੰ ਇਹ ਦੱਸ।
ਇੱਧਰ ਆਓ ਤੁਸੀਂ। ਮੰਮੀ, ਫੋਟੋ ਵੀ ਮੈਂ ਦੇਖ ਲੈਣੀ ਆ ਤੇ ਜਿੱਥੇ ਤੁਸੀਂ ਕਹਿੰਦੇ ਆ ਕੋਈ ਗੱਲ ਨਹੀਂ, ਮੈਂ ਕਰਾ ਲੂੰਗੀ ਉੱਥੇ ਰਿਸ਼ਤਾ, ਪਰ ਨਾ ਮੈਂ ਨਾ ਇਦਾਂ ਹੀ ਨਹੀਂ ਹਾਂ ਕਰਨੀ ਹੈਗੀ। ਪਹਿਲਾਂ ਮੈਂ ਮੁੰਡੇ ਨਾਲ ਗੱਲਬਾਤ ਕਰਕੇ ਦੇਖਣੀ ਆ, ਉਹਨੂੰ ਮਿਲਾਂਗੀ, ਉਹਨੂੰ ਉਹਨਾਂ ਨਾਲ ਗੱਲਬਾਤ ਕਰੂੰਗੀ, ਫੇਰ ਹੀ ਮੈਨੂੰ ਪਤਾ ਲੱਗੂਗਾ ਵੀ ਅਗਲਾ ਹੈ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ। ਹੁਣ ਬੰਦੇ ਦੇ ਨੇਚਰ ਦਾ ਪਤਾ ਹੋਵੇ ਤੇ ਫੇਰ ਹੀ ਆ ਨਾ। ਹੁਣ ਕੋਈ ਦੋ ਚਾਰ ਦਿਨ ਦੀ ਗੱਲ ਤਾਂ ਹੈ ਨਹੀਂ, ਸਾਰੀ ਜ਼ਿੰਦਗੀ ਦੀ ਹੁਣ ਸਾਰੀ ਜ਼ਿੰਦਗੀ ਦਾ ਸਵਾਲ ਆ।
ਚੱਲ ਕੋਈ ਨਹੀਂ, ਤੂੰ ਫੋਟੋ ਤੇ ਦੇਖ ਲੈ।
ਭੈਣ ਜੀ ਚਲੋ ਛੱਡੋ, ਹੋ ਗਈਆਂ ਇਹ ਗੱਲਾਂ। ਚੱਲ ਤੂੰ ਜਾ ਕੇ ਚਾਹ ਬਣਾ ਪ੍ਰੀਤੀ, ਤੇਰਾ ਕੋਈ ਕੰਮ ਨਹੀਂ ਹੁਣ ਬੈਠਣ ਤਾਂ, ਮੈਂ ਭੈਣ ਜੀ ਨਾਲ ਗੱਲਬਾਤ ਕਰ ਲਵਾਂ।
ਆਹੋ, ਆ ਜਾਓ ਇੱਧਰ, ਤੁਸੀਂ ਆ ਜਾਓ ਇੱਧਰ ਆ ਜਾਓ।
ਜਾ ਤੂੰ ਚਾਹ ਲਿਆ ਬਣਾ ਕੇ ਮੇਰੇ ਲਈ ਜਾ।
ਜਾ ਪੁੱਤ, ਇੱਥੇ ਬਹਿ ਲੈਂਦੇ ਆ ਦਾਦੀ ਆਪਣੀ ਨੂੰ ਮੇਰੇ ਲਾਗੇ, ਆਪਾਂ ਗੱਲਾਂ ਕਰ ਲਈਏ ਭੈਣਾਂ ਭੈਣਾਂ।
ਆ ਆਏ ਆਏ ਹਾਏ ਆ।
ਚੱਲ ਪ੍ਰੀਤੀ, ਬਣਾ ਲਿਆ ਫਿਰ ਤੂੰ ਚਾਹ ਜਾ ਕੇ।
ਹੋਰ ਸੁਣਾਓ ਭੈਣ ਜੀ ਕਿੱਦਾਂ?
ਹਾਂ, ਠੀਕ ਆ।
ਹੁਣ ਤੁਸੀਂ ਸੁਣੋ ਮੇਰੀ ਗੱਲ, ਹੁਣ ਨਹੀਂ ਜਾਣਾ ਤੁਸੀਂ ਕਿਤੇ।
ਹਾਂਜੀ।
ਮੈਂ ਹੁਣ ਆਈ ਆ, ਹੁਣ ਬੈਠ ਕੇ ਗੱਲਬਾਤ ਕਰਦੇ ਆ, ਹਨਾ।
ਨਹੀਂ ਚਲੋ ਗੱਲ ਤਾਂ ਕਰ ਲੈਂਦੇ ਆ, ਮੈਂ ਤੁਹਾਨੂੰ ਉਡੀਕਣ ਦੇ ਸੀਗੀ।
ਆ ਮੈਂ ਰਾਤ ਰੱਖਣਾ ਹੁਣ ਤੁਹਾਨੂੰ। ਆ ਨਹੀਂ ਨਹੀਂ, ਰਾਤ ਰਹਿਣਾ ਆ, ਕੋਈ ਗੱਲ ਨਹੀਂ, ਸਵੇਰੇ ਆਪੇ ਛੱਡਿਆਂਗੇ, ਕੋਈ ਚੱਕਰ।
ਨਹੀਂ, ਰਾਤ ਤਾਂ ਨਹੀਂ ਰਹਿ ਹੋਣਾ ਹੈਗਾ ਆ, ਪਤਾ ਕਿ ਘਰ ਵੀ ਹੈ ਨਹੀਂ ਨਾ ਕੋਈ ਵੀ।
ਆਂਟੀ ਨਾਲ ਮੈਂ ਗੱਲ ਕਰਦੀ ਆ ਤੇ ਜੇ ਉਹ ਕਹਿੰਦੇ ਆ ਤੇ ਫਿਰ ਇੱਕ ਦਿਨ ਮਿਲ ਲਿਓ ਫਿਰ। ਵਿਆਹ ਤਾਂ ਤੂੰ ਹੀ ਕਰਨਾ, ਅਸੀਂ ਥੋੜੀ ਜਾਣਾ ਉੱਥੇ, ਤੂੰ ਹੀ ਦੇਖਣਾ ਸਭ ਕੁਛ।
ਤੇ ਮੰਮੀ ਨਾਲੇ ਹੁਣ ਦੇਖ ਲਓ, ਮੈਂ ਤਿੰਨ ਸਾਲ ਇੰਨੀ ਮਿਹਨਤ ਕੀਤੀ ਆ, ਹੁਣ ਮੈਂ ਪੜ੍ਹਨ ਨਹੀਂ ਆ ਤੇ ਹੁਣ ਮੇਰਾ ਲਾਸਟ ਸਮੈਸਟਰ ਆ ਤੇ ਦੋ ਦੋ ਕੁ ਮਹੀਨੇ ਤਾਂ ਹੁਣ ਰਹਿ ਗਏ ਆ ਤੇ ਫਿਰ ਮੇਰੇ ਲਾਸਟ ਸਮੈਸਟਰ ਦੇ ਐਗਜ਼ਾਮ ਆ। ਮੈਨੂੰ ਨਾ ਬਸ ਇੱਕ ਵਾਰੀ ਆ ਪੇਪਰ ਦੇ ਲਾਂ ਦਿਓ, ਫਿਰ ਤੁਸੀਂ ਜਿੱਥੇ ਕਹੋਗੇ ਤੇ ਮੈਂ ਕੋਈ ਨਹੀਂ ਕਰਾ ਲੂੰਗੀ ਵਿਆਹ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਤੇਰੀ ਇਹ ਵੀ ਸ਼ਰਤ ਮੰਨ।
ਤੇ ਮੈਨੂੰ ਕਾਲਜ ਜਾਣ ਤੋਂ ਵੀ ਨਹੀਂ ਰੋਕਣਾ, ਮੈਂ ਤੁਹਾਨੂੰ ਕਹਿ ਤਾ।
ਚੱਲ ਠੀਕ ਆ, ਪਰ ਊ- ਊਟ ਪਟਾਂਗ ਹਰਕਤਾਂ ਨਹੀਂ ਤੇਰੀਆਂ ਹੋਣੀਆਂ ਚਾਹੀਦੀਆਂ ਫੇਰ।
ਕਿਹੜੀਆਂ ਮੰਮੀ ਊਟ ਪਟਾਂਗ?
ਆਹੋ, ਤੈਨੂੰ ਪਤਾ ਅੱਗੇ ਇੰਨਾ ਤਮਾਸ਼ਾ ਹੋ ਗਿਆ ਘਰ ਦੇ ਵਿੱਚ।
ਕੋਈ ਊਟ ਪਟਾਂਗ ਨਹੀਂ ਆ। ਮੰਮੀ, ਤੁਸੀਂ ਖੁਦ ਕੀਤਾ ਤਮਾਸ਼ਾ।
ਹਾਂ,
ਤੁਸੀਂ ਕਮ ਸੇ ਕਮ ਭਾਬੀ ਦੀ ਗੱਲ ਸੁਣਨ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਪੁੱਛਦੇ ਤਾਂ ਸਹੀ ਵੀ ਹਾਂ ਤੂੰ ਮੁੰਡੇ ਲਾਗੇ ਖੜੀ। ਹੁਣ ਮੰਮੀ, ਤੁਹਾਨੂੰ ਮੁੰਡੇ ਲਾਗੇ ਖੜੇ ਹੋਣ ਤੋਂ ਪ੍ਰੋਬਲਮ ਆ ਤੇ ਮੈਂ ਮੁੰਡਿਆਂ ਨਾਲ ਉੱਥੇ ਕਾਲਜ ਦੇ ਵਿੱਚ ਪੜ੍ਹਦੀ ਆ, ਮੁੰਡੇ ਵੀ ਆ ਉੱਥੇ, ਕੁੜੀਆਂ ਵੀ ਆ, ਉੱਥੇ ਹੀ ਤੁਹਾਨੂੰ ਪ੍ਰੋਬਲਮ ਹੁੰਦੀ ਹੈਗੀ?
ਚੱਲ ਕੋਈ ਨਾ, ਤੂੰ ਐਵੇਂ ਨਾ ਬੋਲੀ ਜਾ, ਉਹਨੇ ਵੀ ਕੁਛ ਦੇਖਿਆ ਹੀ ਹੋਊਗਾ।
ਹੁਣ ਕਾਲਜ ਵਿੱਚ ਕਾਲਜ ਵਿੱਚ ਪੜ੍ਹਦੇ ਹੁਣ ਹੁਣ ਮੰਮੀ ਮੁੰਡੇ ਵੀ ਤੇ ਫਰੈਂਡਸ ਹੁੰਦੇ ਹੀ ਆ ਨਾ। ਹੁਣ ਕਲਾਸ ਦੇ ਵਿੱਚ ਨਾਲ ਪੜ੍ਹਦੇ ਅਸੀਂ ਇੱਕ ਦੂਜੇ ਨੂੰ ਹਾਸ ਹਾਸਾ ਮਜ਼ਾਕ ਕਰਕੇ ਬੁਲਾ ਲਈਦਾ। ਹੁਣ ਇਹਦਾ ਮਤਲਬ ਇਹ ਥੋੜੀ ਆ ਵੀ ਹਾਂ ਵੀ ਤੁਸੀਂ ਗਲਤ ਸੋਚੀ ਜਾਵੋ।
ਗਲਤ ਤਾਂ ਨਹੀਂ ਮੈਂ ਸੋਚਦੀ, ਆਪਣੀ ਸੁਸਾਇਟੀ ਤੋਂ ਵੀ ਦੇਖਣਾ, ਸਾਰਿਆਂ ਦੇ ਦਿਮਾਗ ਇੱਕ ਜਿਹੇ ਨਹੀਂ ਹੁੰਦੇ।
ਮੰਮੀ, ਮੈਂ ਤੇ ਜੱਸ ਕੋ ਨੋਟਸ ਲੈਣ ਗਈ ਸੀ, ਹੁਣ ਉਹ ਰੁਕ ਗਿਆ, ਉਹ ਬੁਲਾਉਣ ਲੱਗ ਪਿਆ ਤੇ ਮੈਂ ਕੀ ਉਹਨੂੰ ਕਹਿਣਾ ਸੀ?
ਠੀਕ ਆ, ਚੱਲ ਕੋਈ ਨਹੀਂ, ਪਾ ਮਿੱਟੀ ਇਹਨਾਂ ਗੱਲਾਂ ਤੇ। ਜੇ ਤੂੰ ਕਹਿੰਦੀ ਆ ਨਾ ਵੀ ਤੂੰ ਸਮੈਸਟਰ ਆਪਣਾ ਪੂਰਾ ਕਰਨਾ, ਉਹ ਵੀ ਤੇਰਾ ਕਰਾ ਦਾਂਗੇ, ਪਰ ਇਹ ਆ ਤੂੰ ਇੱਕ ਵਾਰੀ ਮੁੰਡੇ ਦੀ ਫੋਟੋ ਦੇਖ ਲੈ, ਤਸੱਲੀ ਦੇ ਨਾਲ, ਫਿਰ ਜਿੱਦਣ ਤੂੰ ਕਹਿੰਦੀ ਆ ਤਾਂ ਤੁਸੀਂ ਮਿਲ ਲਿਓ, ਠੀਕ ਆ?
ਠੀਕ ਆ ਮੰਮੀ, ਤੇ ਮੇਰਾ ਫੋਨ ਵੀ ਦੇ ਦਿਓ ਮੈਨੂੰ।
ਆਹੋ, ਚੱਲ ਕੋਈ ਨਹੀਂ, ਤੈਨੂੰ ਫੋਨ ਵੀ ਦੇ ਦੂੰਗੀ। ਆਹੋ, ਪਰ ਇਹ ਆ ਵੀ ਰਿਸ਼ਤਾ ਅਸੀਂ ਕਰਨਾ, ਰਿਸ਼ਤਾ ਵਧੀਆ ਘਰੋਂ ਆਇਆ, ਠੀਕ ਆ?
ਠੀਕ ਆ ਮੰਮੀ।
ਆਹੋ।
ਤੇ ਮੰਮੀ ਡੈਡੀ ਨਾਲ ਗੱਲ ਕਰ ਲਈ ਆ ਤੁਸੀਂ?
ਹਾਂ, ਮੈਂ ਉਹਨਾਂ ਨਾਲ ਦੋਨਾਂ ਨਾਲ ਬਾਹਰ ਗੱਲ ਕਰ ਲਈ ਆ।
ਤੇ ਤੁਸੀਂ ਆ ਤੇ ਨਹੀਂ ਨਾ ਦੱਸਿਆ ਵੀ ਹਾਂ ਮੁੰਡੇ ਨਾਲ ਗੱਲਾਂ ਕਰਦੀ ਸੀ ਤੇ ਇਹ ਕਰਦੀ ਸੀ।
ਆਹੋ। ਨਾ ਨਾ, ਇਹ ਇਹ ਮੈਂ ਬੇਵਕੂਫ ਹਾਂ?
ਹੋਰ ਭਾਬੀ ਦੇ ਮਗਰ ਲੱਗ ਕੇ ਤੇ ਮੁੜ ਕੇ ਮੈਨੂੰ ਵੀ ਉਹਨਾਂ ਨੇ ਫਿਰ ਮੁੜ ਕੇ ਪਾਪਾ ਨੇ ਵੀ ਮੈਨੂੰ ਬੋਲਣਾ।
ਨਹੀਂ, ਤੂੰ ਇਹ ਦੇਖ, ਮੈਂ ਬੇਵਕੂਫ ਹਾਂ? ਛਿੱਤਰ ਮੇਰੇ ਸਿਰ 'ਚ ਪੈਣਾ, ਕਹਿਣਾ ਤੂੰ ਘਰ ਕੀ ਕਰਦੀ। ਇਹ ਕੋਈ ਗੱਲ ਨਹੀਂ ਹੋਈ, ਮੈਂ ਬਸ ਜਸਟ ਵਿਆਹ ਦੀ ਗੱਲ ਕੀਤੀ ਹੈ।
ਮੰਮੀ ਇੰਨੀ ਕਿਤੇ ਮੰਮੀ ਮੈਨੂੰ ਵੀ ਅਕਲ ਹੈਗੀ ਆ, ਇਦਾਂ ਨਹੀਂ ਮੈਂ ਛਿੱਤਰ ਪਾਉਣ ਦਿੰਦੀ ਤੁਹਾਨੂੰ।
ਚੱਲ ਕੋਈ ਨਹੀਂ, ਕੋਈ ਨਹੀਂ, ਤੂੰ ਐਵੇਂ ਨਾ ਨਾਰਾਜ਼ ਹੋ ਮੇਰੀ ਧੀ। ਚੱਲ ਜਿਹੜਾ ਝਾੜੂ ਮਾੜਾ ਮੋਟਾ ਰਹਿੰਦਾ, ਇਹ ਕੱਢ ਕੇ ਤੇ ਆ ਜਾ ਨੀਚੇ ਫੇ। ਆਹੋ, ਚੱਲ, ਆਹੋ ਆ ਜਾ।
ਚਲੋ ਤੁਸੀਂ, ਮੈਂ ਆਉਂਦੀ ਆ।
ਆਹੋ, ਤੇ ਫਿਰ ਮੈਂ ਤੇਰੇ ਫੋਨ 'ਚ ਫੋਟੋਆਂ ਤੇਰੇ ਫੋਨ 'ਚ ਹੀ ਸੈਂਡ ਕਰ ਦਿੰਨੀ ਆ। ਆਹ ਆ ਠੀਕ ਆ, ਮਿਲ ਜਾਂਦਾ ਤੈਨੂੰ ਫੋਨ।
ਕਰ ਦਿਓ ਤੇ ਮੈਨੂੰ ਫੋਨ ਵੀ ਦੇ ਦਿਓ।
ਰੂਬੀ, ਕੀ ਕਰੀ ਜਾਨੀ?
ਹਾਂਜੀ ਮੰਮੀ।
ਕੱਪੜੇ ਧੋਈ ਜਾਨੀ ਆ?
ਮੈਂ ਕੱਪੜੇ ਮੈਂ ਕਿਹਾ ਧੋ ਲਵਾਂ, ਫੇਰ ਦੇਖਦੇ ਇੱਕ ਕੰਮ ਹੋਰ। ਹੋਰ ਤੁਸੀਂ ਬੜੇ ਖੁਸ਼ ਹੈ, ਕੀ ਗੱਲ ਹੋ ਗਈ?
ਹਾਂ, ਖੁਸ਼ ਇੱਦਾਂ ਵੀ ਮੰਨ ਗਈ ਆ।
ਅੱਛਾ, ਕੀ ਕਹਿੰਦੀ?
ਆਹੋ, ਮੈਂ ਉਹਨੂੰ ਮੈਂ ਕਿਹਾ ਤੇਰੇ ਤੈਨੂੰ ਮੁੰਡਾ ਦਿਖਾ ਦਿੰਨੇ ਆ, ਤੇ ਕਹਿੰਦੀ ਕੋਈ ਨਹੀਂ, ਜਿੱਥੇ ਤੁਸੀਂ ਕਹਿੰਦੇ ਆ ਮੈਂ ਕਰ ਲੈਂਦੀ ਆ ਉੱਥੇ ਰਿਸ਼ਤਾ, ਪਰ ਮੇਰੀ ਇੱਕ ਸ਼ਰਤ ਆ।
ਅੱਛਾ, ਕੀ ਸ਼ਰਤ ਹੈ?
ਹੁਣ ਸ਼ਰਤ ਇਹ ਰੱਖੀ ਆ, ਕਹਿੰਦੀ ਵੀ ਮੈਨੂੰ ਤਿੰਨ ਸਾਲ ਹੋ ਗਏ ਕਾਲਜ ਜਾਂਦੀ ਨੂੰ, ਤੇ ਮੇਰਾ ਸਮੈਸਟਰ ਦੇ ਦੋ ਹੀ ਮਹੀਨੇ ਰਹਿ ਗਏ ਆ, ਤੇ ਮੈਨੂੰ ਉਹ ਪੂਰਾ ਕਰ ਲੈਣ ਦਿਓ।
ਅੱਛਾ, ਠੀਕ ਹੈ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਕਿਤੇ ਸ਼ੁਕਰ ਆ ਵਿਆਹ ਨੂੰ ਤੇ ਮੰਨੀ।
ਮੰਮੀ ਤੁਸੀਂ ਇੰਨੀ ਗੱਲ ਤੇ ਕਹਿ ਦਿੱਤੀ ਹੈ ਤੇ ਮੈਨੂੰ ਪਰ ਯਕੀਨ ਜਿਹਾ ਹੈ ਨਹੀਂ ਹੋਰ ਮਤ ਜਿਹੜੇ ਮੁੰਡੇ ਨਾਲ ਕੋਈ ਗੱਲ।
ਹਾਂ, ਤੇ ਇੱਕ ਕਹਿੰਦੀ, ਇੱਕ ਮੈਨੂੰ ਕਹਿੰਦੀ ਆ ਵੀ ਮੇਰਾ ਫੋਨ ਦੇ ਦਿਓ।
ਨਾ ਨਾ, ਤੁਸੀਂ ਫੋਨ ਫਾਨ ਦਾ ਰਹਿਣ ਦਿਓ ਦੋ ਮਹੀਨੇ ਤੋਂ, ਸਾਡੀ ਵੀ ਸ਼ਰਤ ਇਹ, ਫੋਨ ਨਾ ਫੜਾਓ ਤੇ ਕੋਈ ਪਤਾ ਨਹੀਂ ਇਹਦਾ ਉਹ ਮੁੰਡੇ ਨਾਲ ਭੱਜ ਭੁੱਜ ਨਾ ਜਾਵੇ ਕਿਤੇ ਮਾਤਾ।
ਹੈਂ, ਨਾ ਨਾ, ਕਿਤੇ ਇੰਨਾ ਨਹੀਂ ਲੱਗੀ ਕਰਨ, ਮੈਨੂੰ ਯਕੀਨ ਆ ਇੰਨਾ ਕੁ ਤੇ ਉਹਦੇ ਤੇ ਵੀ।
ਚੱਲ ਦੇਖ ਲਓ ਫਿਰ, ਫੇਰ ਨਾ ਕਿ ਹੋਰ ਮਾਤਾ ਸਾਡੀ ਬੇਇੱਜ਼ਤੀ ਹੋਵੇ, ਸਾਡੀ ਪੂਰੇ ਸਭਾ 'ਚ ਬੇਇੱਜ਼ਤੀ ਹੋਵੇ।
ਨਹੀਂ ਨਹੀਂ, ਏਡਾ ਵੱਡਾ ਕਦਮ ਨਹੀਂ ਲੱਗੀ ਚੁੱਕਣ। ਨਾ ਨਾ, ਇੱਦਾਂ ਦਾ ਨਹੀਂ ਕੋਈ ਵੀ ਕੰਮ ਕਰਦੀ, ਤੂੰ ਇਹ ਟੈਨਸ਼ਨ ਨਾ ਲੈ। ਜੇ ਕੋਈ ਮਾੜਾ ਮੋਟਾ ਕਰ ਵੀ ਲਿਆ ਤੇ ਇਹਨੂੰ ਮੈਂ ਆਪੇ ਹੀ ਸਾਂਭ ਲਊਂਗੀ ਫਿਰ। ਆਹੋ, ਪਰ ਇਹ ਆ ਵੀ ਵਾਹਿਗੁਰੂ ਦਾ ਇੰਨਾ ਸ਼ੁਕਰ ਆ ਵੀ ਮੰਨ ਗਈ ਮੁੰਡਾ ਦੇਖਣੇ ਨੂੰ, ਨਹੀਂ ਤੇ ਇਹ ਤੇ ਇੱਦਾਂ ਕਰਦੀ ਸੀ ਵੀ ਮੈਂ।
ਚੱਲ ਦੇਖ ਲਓ, ਪੌਰਖ ਰੱਖਣੀ ਪੈਣੀ ਤੁਹਾਨੂੰ। ਦੇਖ ਲਿਆ ਫਿਰ, ਕੁਛ ਕਹਿੰਦੀ ਤੇ ਨਹੀਂ ਕਿੱਦਾਂ ਦਾ ਕੋਈ ਕੋਈ ਨੁਕਸ ਨਕਸ ਤਾਂ ਨਹੀਂ ਕੱਢਦੀ?
ਨਹੀਂ ਨਹੀਂ, ਹਜੇ ਫੋਟੋਆਂ ਤੇ ਮੈਂ ਫੋਨ 'ਚ ਪਾ ਦੇਣੀ ਆ, ਆਪੇ ਤਸੱਲੀ ਨਾਲ ਦੇਖੂਗੀ।
ਠੀਕ ਹੈ।
ਦੂਜਾ ਕਹਿੰਦੀ ਵੀ ਮੈਂ ਮਿਲਣਾ ਆ, ਗੱਲਬਾਤ ਕਰਨੀ ਆ।
ਹਾਂ,
ਮੈਂ ਉਹਨੂੰ ਕਿਹਾ ਵੀ ਚੱਲ ਕੋਈ ਨਹੀਂ ਗੱਲਬਾਤ।
ਮਿਲਣ ਤੇ ਕੁਛ ਕਹਿਣ ਨਾ ਦਵੇ।
ਨਹੀਂ ਕਹਿੰਦੀ ਕੁਛ ਵੀ।
ਹੋਰ ਮਾਤਾ ਉੱਥੇ ਹੋਰ ਸਿਆਪਾ ਪਾਇਆ ਮੁੰਡੇ ਨੂੰ ਕਹਦੇ ਮੇਰੀ।
ਨਾ ਨਾ, ਕੋਈ ਨਹੀਂ ਕਹਿੰਦੀ। ਮੈਂ ਉਹਨੂੰ ਇਹ ਗੱਲ ਕਹਿਤੀ ਆ ਵੀ ਜੇ ਤੂੰ ਸਿੱਧੀ ਸਿਧਾਈ ਨਾਲ ਨਹੀਂ ਕਰਨਾ, ਫਿਰ ਜ਼ਬਰਦਸਤੀ ਹੋਣੀ ਤੇਰੇ ਨਾਲ, ਤੇ ਰਿਸ਼ਤਾ ਚੰਗੇ ਘਰ ਦਾ, ਮੈਂ ਉੱਥੇ ਹੀ ਤੇਰਾ ਰਿਸ਼ਤਾ ਕਰਨਾ।
ਹਾਂ,
ਕੱਲ੍ਹ ਨੂੰ ਇਹ ਨਾ ਹੋਵੇ ਵੀ ਤੂੰ ਉਹ ਕਰੀ ਜਾਵੇਂ।
ਆਹੋ, ਉਹ ਨਾ ਨਾ ਵੇ ਚਾ ਤੁਸੀਂ ਬੰਦੇ ਆਪਣੇ ਜੀ ਇਕੱਠੇ ਕਰ ਲਓ ਤੇ ਜੀਆਂ 'ਚ ਤੁਹਾਡੀ ਬੇਇੱਜ਼ਤੀ ਕਰਾ ਦੇ।
ਹਾਂ ਨਾ, ਹਾਂ ਹਾਂ, ਨਾ ਨਾ, ਇੱਦਾਂ ਨਹੀਂ ਲੱਗੀ ਕਰਨ। ਤੇ ਮੈਂ ਉਹਨੂੰ ਇੱਕ ਗੱਲ ਕਹੀ ਆ ਵੀ ਰਿਸ਼ਤਾ ਮੈਂ ਇੱਥੇ ਹੀ ਕਰਨਾ ਤੇਰਾ।
ਹਾਂ,
ਮੈਂ ਵੀ ਹੁਣ ਦੱਸ ਕੀ ਕਰਾਂ? ਜੇ ਨਾ ਨਾ ਮੈਂ ਮੰਨਦੀ ਤੇ ਮੰਮੀ ਨੇ ਵੀ ਕਦੀ ਨਹੀਂ ਸੀ ਮੰਨਣਾ ਮੈਨੂੰ ਕਾਲਜ ਭੇਜਣ ਲਈ। ਹੁਣ ਚੱਲ ਇੰਨਾ ਤੇ ਹੈਗਾ ਨਾ, ਮੰਮੀ ਨੇ ਕਹਿ ਤੇ ਦਿੱਤਾ ਹੀ ਆ ਨਾ ਵੀ ਚੱਲ ਚੱਲ ਜੀ ਕਾਲਜ। ਘੱਟੋ ਘੱਟ ਹੁਣ ਮੇਰੇ ਤਿੰਨ ਸਾਲ ਤੇ ਨਹੀਂ ਨਾ ਖਰਾਬ ਹੋਣਗੇ। ਪੇਪਰ ਤੇ ਮੈਂ ਪਾ ਲੂੰਗੀ ਨਾ ਆਪਣੇ ਬੜੇ ਸੋਹਣੇ। ਮੰਮੀ ਵੀ ਨਾ ਬੜੀ ਜਿੱਦੀ ਆ, ਇੱਕ ਵਾਰੀ ਜਿਹੜੀ ਜਿੱਦ ਤੇ ਅੜ ਜਾਂਦੀ ਆ ਨਾ ਤੇ ਅੜ ਜਾਂਦੀ ਆ। ਵਿਆਹ ਕਰਾਉਣ ਨੂੰ ਤਾਂ ਮੇਰਾ ਬਿਲਕੁਲ ਦਿਲ ਨਹੀਂ ਕਰਦਾ, ਪਤਾ ਨਹੀਂ ਅਗਲਾ ਕਿੱਦਾਂ ਦਾ ਹੋਣਾ ਤੇ ਕਿੱਦਾਂ ਦਾ ਨਹੀਂ। ਕਿੱਥੇ ਫਸ ਗਈ ਆ ਮੈਂ।
ਮੰਮੀ ਵੀ ਨਾ ਬੋਲਣ ਲੱਗੇ ਦੇਖਦੇ ਨਹੀਂ ਹੈਗੇ। ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਕੋਈ ਆਇਆ ਵਾ, ਉਹਨਾਂ ਸਾਹਮਣੇ ਨਾ ਬੋਲਾਂ ਮੈਂ। ਸਾਰਾ ਕੁਝ ਕੀਤਾ ਕਰਾਇਆ ਮਿਲਦਾ ਇਹਨਾਂ ਨੂੰ ਹਾਲੇ ਇੱਥੇ। ਉੱਥੇ ਕੁਛ ਸਾਰਾ ਕੁਛ ਆਪ ਕਰਕੇ ਖਾਣਾ ਪੈਂਦਾ, ਤਾਂ ਵੀ ਚੰਗੀ ਲੱਗਦੀ ਉਹਨਾਂ ਨੂੰ ਵੱਡੀ ਨੂੰ। ਇੰਨਾ ਨਹੀਂ ਪਤਾ ਲੱਗਦਾ ਹੈਗਾ ਕਿ ਬੰਦਾ ਦੇਖ ਤਾਂ ਲਵੇ। ਕਦੀ ਨਹੀਂ ਮੈਂ ਇਹਦੇ ਕੋਲੋਂ ਸੁਣੀਆਂ ਹੈਗੀਆਂ ਵੱਡੀ ਨੂੰ ਉਹਦੀਆਂ ਚੁਗਲੀਆਂ ਕਰਦੀ, ਮੇਰੀਆਂ ਹੀ ਚੁਗਲੀਆਂ ਕਰਦੀ ਕਰਦੀ ਰਹਿੰਦੀ ਆ। ਜਦੋਂ ਦੇਖੋ ਉਹਦੇ ਹੀ ਗੁਣ ਗਾਉਂਦੀ ਰਹਿੰਦੀ ਆ। ਉਹਨਾਂ ਦੇ ਨਿਆਣੇ ਦੀਦੇ ਆ, ਮੇਰੀਆਂ ਕੁੜੀਆਂ ਨਹੀਂ ਇਹਨੂੰ ਦੀਦੀਆਂ ਹੈਗੀਆਂ। ਇੰਨਾ ਬੁਲਾਉਂਦੀਆਂ ਨੂੰ ਦਾਦੀ ਦਾਦੀ ਕਰਦੀਆਂ ਰਹਿੰਦੀਆਂ ਵਾ, ਉਹੀ ਚੰਗੀ ਲੱਗਦੀ ਇਹਨੂੰ। ਇਹ ਬੁੜੀ ਜੀ ਨੂੰ ਦੱਸਣਾ ਹੀ ਪੈਣਾ ਵਾ, ਸਬਕ ਸਿਖਾਉਣਾ ਹੀ ਪੈਣਾ ਇਹਨੂੰ ਵੀ। ਕੋਈ ਨਹੀਂ, ਮਨੀ ਦਾ ਰਿਸ਼ਤਾ ਹੋ ਜਾਵੇ ਫੇਰ ਦੱਸਦੀ ਮੈਂ ਇਹਨੂੰ ਵੀ, ਫੇਰ ਪਤਾ ਲੱਗੂ ਇਹਨੂੰ ਵੀ ਚੰਗੀ ਕੌਣ ਆ ਤੇ ਕੌਣ ਚੰਗੀ ਨਹੀਂ ਹੈਗੀ।
ਤੁਸੀਂ ਬੈਠੋ।
ਨਹੀਂ ਨਹੀਂ, ਉਹ ਤਾਂ ਚੱਲ ਕੋਈ ਨੀ, ਮੁੰਡਾ ਆਇਆ ਨਾਲ।
ਆਹੋ ਚਲੋ ਕੋਈ ਨਹੀਂ।
ਹਾਂ।
ਮੈਂ ਤਾਂ ਸੋਚਿਆ ਮੈਂ ਕਰਦੀ ਆ ਗੱਲ ਰਿਸ਼ਤੇ ਦੀ।
ਅੱਛਾ।
ਉਹ ਮੈਂ ਕਰੀ ਸੀ ਨਾ, ਮੇਰੀ ਮਾਸੀ ਦੀ ਕੁੜੀ ਆ, ਗਾਂ ਉਹਦੀ ਉਹ ਕੁੜੀ ਆ, ਤੇ ਉਹ ਹੁਣ ਬੰਦੇ ਵੀ ਬਹੁਤ ਵਧੀਆ ਭੈਣ ਜੀ।
ਅੱਛਾ। ਅੱਛਾ ਅੱਛਾ। ਆਹੋ, ਦੱਸਦੀ ਸੀ ਪ੍ਰੀਤੀ ਮੈਨੂੰ ਦੱਸਦੀ ਸੀਗੀ।
ਆਹੋ, ਕੁੜੀ ਵੀ ਵਧੀਆ, ਤੁਸੀਂ ਬੇਫਿਕਰੇ ਰਹੋ।
ਹਾਂ, ਨਹੀਂ ਵਧੀਆ ਹੀ ਚਾਹੀਦੇ ਆ ਬੰਦੇ ਤਾਂ।
ਤੇ ਭਰਾ ਵੀ ਕੁੜੀ ਦਾ ਅਮੈਰੀਕਾ, ਡੈਡੀ ਵੀ ਬਾਹਰ ਅਮੈਰੀਕਾ ਹੀ ਆ।
ਅੱਛਾ ਅੱਛਾ।
ਘਰ-ਬਾਰ ਬਹੁਤ ਸੌਖਾ ਆ, ਕੋਈ ਇੱਦਾਂ ਦੀ ਗੱਲ ਨਹੀਂ ਗੀ।
ਅੱਛਾ। ਹੂੰ।
ਕੁੜੀ ਸ਼ਾਇਦ ਤੁਸੀਂ ਦੇਖੀ ਹੋਵੇ ਆ ਪ੍ਰੀਤੀ ਦੇ ਵਿਆਹ ਤੇ।
ਹਾਂ, ਦੇਖੀ ਆ ਵਿਆਹ ਦੀ ਦੇਖੀ, ਕਾਫੀ ਟਾਈਮ ਹੋ ਗਿਆ ਹੁਣ, ਮੈਨੂੰ ਇੰਨਾ ਯਾਦ ਜਿਹਾ ਨਹੀਂ ਓਦਾਂ। ਮੈਨੂੰ ਇਹ ਆ ਵੀ ਹਾਂ ਠੀਕ ਆ, ਕੁੜੀ ਸੋਹਣੀ ਆ ਓਦਾਂ।
ਨਹੀਂ ਵਧੀਆ ਭੈਣ ਜੀ, ਕੁੜੀ ਬਹੁਤ ਵਧੀਆ ਆ, ਬੰਦੇ ਵੀ ਬਹੁਤ ਵਧੀਆ ਆ।
ਹੂੰ। ਨਹੀਂ, ਵਧੀਆ ਹੀ ਚਾਹੀਦੇ ਬੰਦੇ, ਤੁਹਾਨੂੰ ਪਤਾ ਹੀ ਆ ਹੁਣ।
ਹਾਂ ਕੋਈ ਨਹੀਂ, ਮੈਂ ਤਾਂ ਸੋਚਿਆ ਸੀ ਚੱਲ ਮੈਂ ਰਾਤੀ ਆਉਂਗੀ, ਆ ਨਹੀਂ ਹੋਇਆ ਫਿਰ। ਹੁਣ ਹੁਣ ਬੈਠੋ ਤੁਸੀਂ।
ਹਾਂ, ਮੈਂ ਤਾਂ ਕਹਿਣ ਦੀ ਪ੍ਰੀਤੀ ਨੂੰ, ਮੈਂ ਕਿਹਾ ਚੱਲ ਆਉਂਦੇ ਤਾਂ ਚੱਲ ਆਪਾਂ ਗੱਲਾਂ ਬਾਤਾਂ ਕਰਦੇ ਰਾਤ ਨੂੰ, ਹਨਾ।
ਹਾਂ ਹਾਂਜੀ ਹਾਂਜੀ, ਤੁਸੀਂ ਕੋਈ ਨਹੀਂ, ਮੈਂ ਸਾਰੀ ਗੱਲਬਾਤ ਕੀਤੀ ਆ, ਮੈਂ ਮਨੀ ਦੀਆਂ ਪਾਈਆਂ ਫੋਟਾਂ, ਮੁੰਡਾ ਪਸੰਦ ਆ ਉਹਨਾਂ ਨੂੰ।
ਹਾਂ। ਅੱਛਾ ਅੱਛਾ।
ਤੇ ਬਾਕੀ ਜਿਹੜੀ ਵੀ ਗੱਲਬਾਤ ਆ ਉਹ ਫਿਰ ਮੈਂ ਤੁਹਾਡੇ ਨਾਲ ਸਾਰੀ ਕਰ ਲਾਂਗੀ। ਤੁਸੀਂ ਦੇਖ ਲਿਓ, ਹੁਣ ਰਿਸ਼ਤਾ ਕਰਨਾ ਆ।
ਚੱਲ ਏਦਾਂ ਕਰਿਓ ਤੁਸੀਂ। ਹਾਂ, ਨਹੀਂ ਨਹੀਂ, ਕਰਨਾ ਹੀ ਆ ਹੁਣ, ਤੁਹਾਨੂੰ ਕਿਹਾ ਜ਼ਿੰਮੇਵਾਰੀ ਲਈ ਆ ਤਾਂ।
ਆਹੋ, ਇੱਦਾਂ ਦੇ ਬੰਦੇ ਨਹੀਂ ਲੱਭਣੇ।
ਹਾਂਜੀ ਹਾਂਜੀ।
ਤਾਂ ਮੈਂ ਕਹਿੰਦੀ ਆ ਵੀ ਰਿਸ਼ਤਾ ਹੱਥੋਂ ਜਾਵੇ ਨਾ, ਤੁਸੀਂ ਕਰਨਾ ਇਹ ਰਿਸ਼ਤਾ।
ਨਹੀਂ ਨਹੀਂ, ਕਰਨਾ ਹੀ ਆ, ਜੇ ਤੁਸੀਂ ਕਿਹਾ ਆ, ਜ਼ਿੰਮੇਵਾਰੀ ਚੱਕੀ ਤਾਂ ਫਿਰ ਅਸੀਂ ਕਰਨਾ ਹੀ ਆ, ਕਰਨ ਵਾਸਤੇ ਆਏ ਆ ਇੱਥੇ।
ਆਹੋ, ਮੈਂ ਤਾਂ ਇਹ ਕਹਿੰਦੀ ਆ ਆ ਮੈਂ ਤਾਂ ਇਹ ਕਹਿੰਦੀ ਆ ਵੀ ਤੁਸੀਂ ਅੱਜ ਰਹੋ ਤੇ ਮੈਂ ਆਪਣੀ ਭੈਣ ਨੂੰ ਕੱਲ ਸੱਦ ਲੈਂਦੀ ਆ, ਆਮੋ ਸਾਹਮਣੇ ਬਹਿ ਕੇ ਗੱਲ ਹੋ ਜਾਊਗੀ।
ਹਾਂ, ਚਲੋ ਕੋਈ ਨੀ, ਫਿਰ ਰਹਿ ਲੈਂਦੇ ਆ, ਤੁਸੀਂ ਵੀ ਬੁਲਾ ਲਿਓ ਫਿਰ ਕੱਲ ਆ ਜਾਓਗੇ ਉਹ।
ਹੋਰ ਏਦਾਂ ਹੀ ਆ ਕੋਈ ਹੋ- ਨਾ ਨਾ ਤੁਸੀਂ ਰਹੋ ਸਵੇਰ ਹੋਰ ਲੱਗ ਗਈ ਆ ਪਿੰਡ, ਐਡੀ ਦੂਰ ਨਹੀਂ, ਨਾਲ ਹੀ ਤਾਂ ਪਿੰਡ ਆ।
ਅੱਛਾ ਅੱਛਾ।
ਤੁਸੀਂ ਰਹੋ, ਕੱਲ ਆਮੋ ਸਾਹਮਣੇ ਬਹਿ ਕੇ ਸਾਰੀ ਗੱਲਬਾਤ ਹੋ ਜਾਊਗੀ, ਤੁਹਾਨੂੰ ਵੀ ਤਸੱਲੀ ਹੋ ਜਾਊਗੀ, ਹਨਾ।
ਹੂੰ ਹੂੰ।
ਤੇ ਚਲੋ ਉਹ ਵੀ ਤੁਹਾਡੇ ਨਾਲ ਗੱਲਬਾਤ ਕਰ ਲੈਣਗੇ।
ਚਲੋ ਠੀਕ ਆ ਫਿਰ, ਤੁਸੀਂ ਬੁਲਾ ਲਓ ਤੇ ਨਾਲੇ ਫਿਰ ਮਾੜੀ ਜਿਹੀ ਫੋਟੋ ਦਿਖਾ ਦਿਓ ਕੁੜੀ ਦੀ ਹੈ ਨਾ।
ਆਹੋ, ਤੇ ਫੋਟੋ ਕੋਈ ਨਹੀਂ, ਤੁਹਾਨੂੰ ਫੋਟੋ ਮੈਂ ਪਵਾ ਦੂੰਗੀ। ਜੇ ਮੁੰਡੇ ਨੇ ਕੁੜੀ ਨਾਲ ਗੱਲ ਕਰ ਲਈ, ਅੱਜ ਕੱਲ੍ਹ ਇੱਦਾਂ ਹੀ ਚੱਲਦਾ ਸਭ, ਵੀ ਗੱਲਬਾਤ ਕਰ ਲੈਣਗੇ ਹਨਾ।
ਹਾਂਜੀ ਹਾਂਜੀ, ਉਹ ਤਾਂ ਹੈ। ਹੂੰ। ਹਾਂ, ਜ਼ਿੰਦਗੀ ਤਾਂ ਇਹਨਾਂ ਨੇ ਕੱਢਣੀ ਆ ਇਹਨਾਂ ਦੇ ਹੁਣ।
ਤੇ ਕੁੜੀ ਦੀ ਨਾ ਟੈਨਸ਼ਨ ਲਓ, ਕੁੜੀ ਹੈਗੀ ਥੋੜ੍ਹੀ ਆ ਮੋ ਅੱਜ ਕੱਲ੍ਹ ਸਮੇਂ ਤੁਹਾਨੂੰ ਪਤਾ ਬੱਚੇ ਕਿੱਦਾਂ ਦੇ ਆ, ਪੜ੍ਹੀ ਲਿਖੀ ਆ, ਕੋਈ ਗੱਲ ਨਹੀਂ, ਬੰਦੇ ਵਧੀਆ, ਮੁੰਡਾ ਬਾਹਰ ਆ, ਉਹਦਾ ਪਿਓ ਵੀ ਬਾਹਰ ਆ, ਸਭ ਕੁਝ ਠੀਕ ਠਾਕ ਆ, ਘਰ ਬਾਰ ਸੌਖਾ ਆ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਆ ਤੂੰ ਬੈਠ ਗਈ, ਆ ਗਏ ਚਾਹ ਬਣਾਉਣ ਦਾ ਤੈਨੂੰ ਕਿਹਾ ਸੀ ਮੈਂ।
ਚਲੋ ਉਹ ਤਾਂ ਕੋਈ ਨਹੀਂ, ਬਸ ਕੁੜੀ।
ਚਾਹ ਮੰਮੀ ਰੱਖਿਆ ਦੀ।
ਚੱਲ ਵਧੀਆ ਕੀਤਾ ਰੱਖਿਆ ਹੀ ਆ। ਤੇ ਤੇ ਹੋਰ ਭੈਣ ਜੀ, ਫਿਰ ਜਿਹੜੀ ਮੈਂ ਗੱਲ ਕੀਤੀ ਆ ਨਾ, ਠੀਕ ਆ ਨਾ?
ਹਾਂਜੀ ਹਾਂਜੀ, ਠੀਕ ਆ।
ਐਦਾਂ ਹੁਣ ਠੀਕ ਆ ਨਾ, ਆਮੋ ਸਾਹਮਣੇ ਗੱਲ ਹੋ ਜੂਗੀ ਤਾਂ ਤੁਹਾਡੀ ਵੀ ਤਸੱਲੀ ਹੋ ਜੂ ਤੇ ਉਹਨਾਂ ਨੂੰ ਵੀ ਲੱਗ ਜੂਗਾ ਪਤਾ ਵੀ ਹੈ ਨਾ ਅਸੀਂ ਅੱਗੇ ਬੰਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਆਹੋ, ਨਾਲੇ ਆਮਣ ਸਾਹਮਣੇ ਗੱਲ ਹੋ ਜਾਊਗੀ ਤਾਂ।
ਆਹੋ, ਜਿਹੜੀ ਵੀ ਤੁਹਾਨੂੰ ਪਤਾ ਲੱਗ ਜੂ ਜੋ ਸੱਚ ਝੂਠ ਆ ਸਾਹਮਣੇ, ਅੱਜ ਕੱਲ੍ਹ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਤੁਹਾਡੇ ਤੇ ਯਕੀਨ ਆ, ਇੱਦਾਂ ਦੀ ਝੂਠ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਆਹੋ, ਬਾਕੀ ਕੁੜੀ ਵਾਲੋਂ ਤੁਸੀਂ ਬੇਫਿਕਰ, ਕੁੜੀ ਬਹੁਤ ਵਧੀਆ, ਕੁੜੀ ਚੰਗੀ ਆ, ਪੜ੍ਹੀ ਲਿਖੀ ਆ, ਮਣੀ ਨਾਲ ਕੰਮ ਸੈੱਟ ਹੀ ਸਹੀ ਰਹਿਣਾ ਆ।
ਹੂੰ ਹੂੰ। ਅੱਛਾ, ਚਲੋ ਇੱਦਾਂ ਹੀ ਚਾਹੀਦਾ ਆ।
ਆਹੋ, ਹੋਰ ਕੀ ਭੈਣ ਜੀ। ਨਾਲੇ ਪ੍ਰੀਤੀ, ਅੱਜ ਮੈਂ ਰੱਖ ਲਿਆ ਭੈਣ ਜੀ ਉਹਨਾਂ ਨੂੰ, ਠੀਕ ਆ? ਅੱਜ ਇਹ ਰਾਤ ਰਹਿਣਗੇ, ਸਵੇਰੇ ਸਾਰੀ ਮੈਂ ਸੱਦ ਲੂੰਗੀ ਭੈਣ ਆਪਣੀ ਨੂੰ ਤੇ ਸਾਰੀ ਗੱਲਬਾਤ ਕਰ ਲੈਣਗੇ।
ਰਾਤ ਮੈਂ ਤਾਂ ਰਹਿਣਾ ਭੈਣ ਜੀ ਇੱਕ ਸ਼ਰਤ ਤੇ, ਤੁਹਾਨੂੰ ਮੇਰੇ ਕੋਲ ਰਹਿਣਾ ਪੈਣਾ, ਆਪਾਂ ਇਕੱਠੀਆਂ ਨੇ ਸੌਣਾ ਆ।
ਹਾਂਜੀ। ਓ ਨਾ ਭੈਣ ਜੀ, ਇਹ ਨਾ ਕਹੋ, ਉਧਰ ਨਿਆਣੇ ਹੈਗੇ ਬਹੁਤ ਤੰਗ ਕਰਦੇ। ਜੇ ਮੈਂ ਹੁੰਦੀ ਤਾਂ ਮੈਂ ਰਾਤੀ ਆ ਹੀ ਜਾਣਾ ਸੀਗਾ, ਕੀ ਕਰਾਂ ਉਹ ਬੜਾ, ਮੈਂ ਤਾਂ ਕੀ ਦੱਸਾਂ ਹੁਣ ਤੁਹਾਨੂੰ, ਉਹ ਕੁੜੀ ਵੀ ਨਹੀਂ ਹੈਗੀ ਸਹੀ ਤਾਂ ਮੁੰਡਾ ਵੀ ਬੜਾ ਤੰਗ ਕਰਦਾ ਆ।
ਨਹੀਂ ਨਹੀਂ, ਤਾਂ ਕਿ ਅੱਗੇ ਤੁਸੀਂ ਉੱਧਰ ਹੀ ਰਹਿੰਦੇ ਆ। ਹੂੰ ਹੂੰ। ਹਾਂਜੀ।
ਪ੍ਰੀਤੀ ਰਹੂਗੀ ਪ੍ਰੀਤੀ।
ਤੇ ਮੰਮੀ ਇੱਧਰ ਵੀ ਤਾਂ ਹੈਗੀਆਂ ਇਹ ਕੁੜੀਆਂ।
ਉਹ ਕੋਈ ਨਹੀਂ, ਉਹ ਤਾਂ ਹੁਣ ਵੱਡੀਆਂ ਹੋ ਗਈਆਂ, ਨਾਲੇ ਤੂੰ ਆਪਣੀ ਮਾਵਾਂ ਧੀਆਂ ਦੀ ਸੌ ਗੱਲਬਾਤ ਹੁੰਦੀ ਆ।
ਨਹੀਂ, ਮਾਵਾਂ ਧੀਆਂ ਨੇ ਤਾਂ ਆਪਾਂ ਰਾਤੀ ਕਰ ਲਈਆਂ ਬਥੇਰੀਆਂ ਗੱਲਾਂ, ਹੁਣ ਤੁਹਾਡੇ ਨਾਲ ਕਰਨੀਆਂ ਆ।
ਉਹ ਫੇਰ ਕੋਈ ਨਹੀਂ ਭੈਣ ਜੀ, ਇੰਨਾ ਹੀ ਬੜਾ ਮਿਲ ਲਿਆ, ਤੁਹਾਡੇ ਨਾਲ ਗੱਲਬਾਤ ਹੋ ਗਈ ਆ।
ਨਹੀਂ ਨਹੀਂ, ਮੈਂ ਰਾਤ ਤੁਹਾਨੂੰ, ਮੈਂ ਇੱਕ ਸ਼ਰਤ ਤੇ ਰਹਿਣਾ, ਜੇ ਤੁਸੀਂ ਰਾਤ ਮੇਰੇ ਕੋਲ ਰਹਿਣਾ ਤਾਂ।
ਚਲੋ ਕੋਈ ਨਾ, ਕੋਈ ਨਾ,
ਹਾਂ ਮੰਮੀ, ਇੱਧਰ ਵੀ ਰਹਿ
ਫੇਰ ਮੈਂ
ਮੈਂ ਇੱਥੇ ਹੀ ਆ, ਕੋਲ ਹੀ ਆ ਤੁਹਾਡੇ, ਕੋਈ
ਲਿਆ ਕਰੋ, ਇੱਧਰ ਤਾਂ ਤੁਸੀਂ ਰਹਿੰਦੇ ਹੀ ਨਹੀਂ ਹੋ।
ਫੇਰ ਮੈਂ ਰਹਿਣਾ, ਨਹੀਂ ਤਾਂ ਫਿਰ ਮੈਂ ਚੱਲੀ, ਕੋਈ ਨਹੀਂ, ਮੈਂ ਸਵੇਰੇ ਆ ਜਾਊਂਗੀ ਫਿਰ।
ਨਾ, ਕੋਈ ਨਾ, ਕੋਲ ਹੀ ਆ ਮੈਂ ਤੁਹਾਡੇ, ਕੋਲ ਹੀ ਆ, ਕੋਈ ਗੱਲ ਨਹੀਂ, ਕੋਈ ਨਹੀਂ।
ਆਹੋ।
ਇਹ ਤੇ ਕੰਮ ਉਲਟਾ ਹੀ ਹੋ ਗਿਆ। ਮੈਂ ਤਾਂ ਕੁਛ ਹੋਰ ਸਮਝਿਆ ਵੀ ਚੱਲ ਚੰਗੀ ਲੜਾਈ ਪਊਗੀ, ਪਰ ਇਹ ਛੇਤੀ ਮੰਨ ਗਈ। ਚਲੋ ਦੇਖਦੇ ਹਾਂ ਮਾਤਾ ਨੂੰ ਕੀ ਕਹਿੰਦੀ ਹੈ, ਕੀ ਕਰਦੀ ਹੈ। ਚਲੋ ਆਪੇ ਮੈਂ ਤਾਂ ਬਥੇਰਾ ਪਾ ਤਾ ਹੁਣ ਸਿਆਪਾ, ਹੋਰ ਕਿੰਨਾ ਕੁ ਪਾ ਕੇ ਰੱਖਾਂ ਮੈਂ। ਚਲੋ ਦੇਖਦੇ ਹਾਂ ਕੀ ਕਰਦੀ ਕੀ ਨਹੀਂ ਕਰਦੀ। ਮੈਨੂੰ ਤਾਂ ਲੱਗਦਾ ਨਹੀਂ ਕਿ ਸਿਰੇ ਚੜੂ ਕੰਮ। ਮਾਤਾ ਨੇ ਲੈ ਤੇ ਲਿਆ ਰਿਸਕ, ਹੁਣ ਦੇਖੋ ਇਹ ਵਿਗੜੇ ਥੋੜ੍ਹਾ ਸੁਧਰਦੇ ਹੁੰਦੇ, ਇਹ ਕਰਤੂਤੀ ਹੈ, ਸੁਧਰਨਾ ਸੁਧਰਨਾ ਤੇ ਹੈ ਨਹੀਂ, ਸਾਡਾ ਵੀ ਜਲੂਸ ਕਢਾਊਗੀ।